ਬਈ ਅੱਜ ਮਾਤਾ ਆਰਤੀ ਦੇਵਾ ਜੀ ਦਾ ਇਹ ਜਨਮ ਦਿਹਾੜਾ ਹੈ ਔਰ ਅਸੀਂ ਹਰ ਸਾਲ ਇੱਥੇ ਆ ਕੇ ਮੱਥਾ ਟੇਕਣ ਆਉਂਦੇ ਹਾਂ ਔਰ ਇਹ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਜੁੜੀਆਂ ਹੋਈਆਂ, ਇਹ ਸ਼ਰਧਾ ਰੱਖਦੀਆਂ, ਇਹ ਸ਼ਰਧਾ ਦੇ ਨਾਲ ਸਭ ਦੀ ਮਨੋਕਾਮਨਾ ਪੂਰੀ ਵੀ ਹੁੰਦੀ ਹੈ। ਅੱਜ ਦੇ ਦਿਨ ਮੈਂ ਸਾਰੇ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਨਹੀਂ, ਪੰਜਾਬ ਦੇ ਸਾਰੇ ਨਿਵਾਸੀਆਂ ਨੂੰ ਮਾਤਾ ਆਰਤੀ ਦੇਵਾ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ।
46ਵਾਂ।
ਬਾਬਾ ਜੀ ਦਾ, ਮਾਤਾ ਜੀ ਦਾ।
ਮਾਤਾ ਆਰਤੀ ਦੇਵਾ ਜੀ।
ਮਾਤਾ ਜੀ ਦਾ ਅੱਜ 46ਵਾਂ ਜਨਮ ਦਿਨ ਆ ਤੇ ਮੈਂ ਮਾਤਾ ਜੀ ਨੂੰ ਵਧਾਈ ਦੇਣਾ ਸਾਰੇ ਸ਼ਹਿਰ ਵਾਸੀਆਂ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਤੇ ਸਾਰੇ ਨੂੰ ਮਾਤਾ ਜੀ ਨੂੰ ਪ੍ਰਮਾਤਮਾ ਲੰਬੀ ਉਮਰ ਕਰੇ, ਇਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਆਸ਼ੀਰਵਾਦ ਸਾਡੇ ਸਾਰਿਆਂ ਤੇ ਰੱਖਣ ਮਾਤਾ ਜੀ। ਧੰਨਵਾਦ ਜੀ।
ਪਰਮ ਦੈਵ ਸਰੂਪ ਪਰਮ ਪੂਜਿਆ ਮਾਂ ਆਰਤੀ ਦੇਵਾ ਜੀ ਦੇ 46ਵੇਂ ਪ੍ਰਕਾਸ਼ ਉਤਸਵ ਦੀ ਸਮੂਹ ਸ਼ਹਿਰ ਵਾਸੀਆਂ ਨੂੰ, ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਔਰ ਮਹਾਰਾਜ ਦਾ ਆਸ਼ੀਰਵਾਦ ਸਮੂਹ ਨਗਰ ਤੇ ਪੂਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਦੇ ਇਸੇ ਤਰ੍ਹਾਂ ਇਹਨਾਂ ਦਾ ਪਿਆਰ ਔਰ ਸਨੇਹ ਬਣਿਆ ਰਵੇ। ਮਹਾਰਾਜ ਦਾ ਤਾਂ ਸੁਨੇਹਾ ਮਹਾਰਾਜ ਵੱਲੋਂ ਹੁੰਦਾ ਵਾ, ਸਾਨੂੰ ਤਾਂ ਮਹਾਰਾਜ ਦਾ ਸੁਨੇਹਾ ਲੱਗਦਾ। ਅਸੀਂ ਹੁੰਮ ਹੁਮਾ ਕੇ ਸਾਰੀਆਂ ਸੰਗਤਾਂ ਇੱਥੇ ਪਹੁੰਚਦੀਆਂ ਵਾ ਔਰ ਮਹਾਰਾਜ ਦੇ ਬੜੀ ਵਿਸ਼ੇਸ਼ ਕਿਰਪਾ ਵਾ ਸਾਡੇ ਇਸ ਨਗਰ ਤੇ ਔਰ ਪੂਰੇ ਸ਼ਹਿਰ ਵਾਸੀਆਂ ਦੇ, ਕਿਉਂਕਿ ਜਦੋਂ ਦਾ ਮਹਾਰਾਜ ਇਸ ਕਰਤਾਰ ਨਗਰ ਦੇ ਵਿੱਚ ਦੈਵਿਕ ਸ਼ਕਤੀਆਂ ਦਾ ਪ੍ਰਵੇਸ਼ ਮਹਾਰਾਜ ਦੇ ਅੰਦਰ ਹੋਇਆ ਵਾ, ਅੱਜ ਉਸ ਨਾਲ ਨੂੰ 46 ਸਾਲ ਹੋ ਗਏ ਆ। ਔਰ ਇਹਨਾਂ 46 ਸਾਲਾਂ ਦੇ ਵਿੱਚ ਅਸੀਂ ਇਹ ਦੇਖਿਆ ਵਾ ਕਿ ਛੋਟੇ ਹੁੰਦਿਆਂ ਤੋਂ ਅਸੀਂ ਇਸ ਮੰਦਰ ਦੇ ਨਾਲ ਜੁੜੇ ਆ, ਮਹਾਰਾਜ ਦੇ ਨਾਲ ਜੁੜੇ ਆ। ਹਰ ਸਾਲ ਹੀ ਸੰਗਤ ਹਜ਼ਾਰਾਂ ਦੀ ਗਿਣਤੀ ਵਿੱਚ ਵੱਧਦੀ ਜਾ ਰਹੀ ਆ ਔਰ ਸਾਡੀ ਜਗ੍ਹਾ ਸ਼ਾਰਟੇਜ ਹੋਈ ਜਾਂਦੀ ਆ, ਸੰਗਤ ਵੱਧਦੀ ਜਾ ਰਹੀ ਆ। ਮੈਂ ਇੱਕ ਵਾਰੀ ਫੇਰ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਵਾਂ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ।